ਹੈਲੋ, ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜੀ ਅਵਤਾਰ ਸਿੰਘ ਜੀ, ਇਹ ਬੂਟੇ ਕਿੱਥੋਂ ਲੈ ਕੇ ਆਏ ਜੀ ਤੁਸੀਂ?
ਬੂਟੇ ਅੱਜ ਲਾਉਣੇ ਨੇ, ਉਹ ਦੋ ਬੂਟੇ ਮੋਟਰ ਤੇ ਲਾਵਾਂਗੇ।
ਅੱਛਾ ਜੀ।
ਆਹ ਦੋ ਬੂਟੇ ਘਰੇ ਲਾਵਾਂਗੇ, ਇੱਕ ਆਹ ਨਿੰਮ ਪਈ ਆ, ਇੱਕ ਆਹ ਪਿਲਕਣ ਪਈ ਆ, ਇੱਕ ਆਹ ਅਮਰੂਦ ਆ, ਆਹ ਆਲੂ ਬੁਖਾਰਾ।
ਅੱਛਾ ਜੀ। ਅੱਛਾ ਜੀ।
ਨਾਲ ਤਾਂ ਇਹਨਾਂ ਦੀ ਯਾਦਗਿਰੀ ਰਹਿ ਜਾਂਦੀ ਹੈ, ਨਾਲੇ ਜਿਹੜੀ ਆਕਸੀਜਨ ਆ, ਇਹ ਸੱਤ ਸੱਤ ਹਜ਼ਾਰ ਦਾ ਸਿਲੰਡਰ ਵਿਕਿਆ, ਇਹ ਆਕਸੀਜਨ ਪੂਰੀ ਕਰਨਗੇ। ਦੁਨੀਆ ਦੋ ਦੋ ਹਜ਼ਾਰ ਪਿੱਛੇ ਪਿੱਪਲ ਬਰੋਟੇ ਪੰਜ ਪੰਜ ਹਜ਼ਾਰ ਪਿੱਛੇ ਵਢਾਈ ਜਾਂਦੀ ਆ। ਆਪਾਂ ਇਹ ਲਾਵਾਂਗੇ, ਜਿੰਨੇ ਕੁ ਜੋਗੇ ਹੈਗੇ ਆ ਉਨੇ ਕੁ ਵਾਤਾਵਰਨ ਸਾਫ਼ ਕਰਨ 'ਚ ਅਤੇ ਲੋਕ ਭਲਾਈ ਦੇ ਕੰਮਾਂ 'ਚ ਆਪਾਂ ਸਹਿਯੋਗ ਪਾਵਾਂਗੇ।
ਠੀਕ ਹੈ।
ਅਤੇ ਵੱਧ ਤੋਂ ਵੱਧ ਹਰੇਕ ਨੂੰ ਬੇਨਤੀ ਆ, ਜਿੱਥੇ ਵੀ ਜਗ੍ਹਾ ਹੈਗੀ ਆ, ਵੱਧ ਤੋਂ ਵੱਧ ਦਰੱਖਤ ਲਾਓ, ਬੂਟੇ ਲਾਓ।
ਠੀਕ ਹੈ ਜੀ।
ਮੇਰੇ ਵੱਲੋਂ ਇੱਕ ਮੰਨਵੀਂ ਪਿੰਡ 'ਚ ਹੋਰ ਸੁਨੇਹਾ, ਜੇ ਕਿਸੇ ਦਾ ਪੰਜ ਹਜ਼ਾਰ ਦਾ ਕੋਈ ਪਿੱਪਲ ਬਰੋਟਾ ਵਿਕਦਾ, ਕਿਸੇ ਦਾ ਵੀ ਵਿਕਦਾ, ਉਹਨੇ ਪੰਜ ਹਜ਼ਾਰ ਤੱਕਰ ਸੱਤ ਹਜ਼ਾਰ ਤੱਕਰ ਵੇਚਣਾ, ਉਹ ਵੇਚੇ ਨਾ, ਉਹਨੂੰ ਉਹਦੀ ਕੋਈ ਪੰਜ ਸੱਤ ਹਜ਼ਾਰ ਦੀ ਗਰਜ ਖੜ੍ਹੀ ਆ, ਉਹ ਮੈਂ ਆਪਦੇ ਕੋਲ ਪੱਲਿਓਂ ਦਊਂਗਾ, ਪਰ ਦਰੱਖਤ ਨਾ ਪਟਾਵੋ, ਬੋਹੜ ਨਾ ਪਟਾਵੋ, ਅਤੇ ਜਿਹੜੀ ਉਹਦੀ ਪੰਜ ਸੱਤ ਹਜ਼ਾਰ ਦੀ ਗਰਜ ਆ ਉਹ ਪੂਰੀ ਕਰ ਦਾਂਗੇ, ਪਰ ਇਹ ਦਰੱਖਤਾਂ ਨੂੰ ਸਾਂਭੋ। ਮੇਰਾ ਇਹ ਨਿੱਜੀ ਆਪਦਾ ਫੈਸਲਾ ਵੀ ਕਿਸੇ ਦਾ ਉਜਾੜੋ ਨਾ ਆਪਦਾ ਬਣਾਉਣ ਵਾਸਤੇ। ਇੱਕ ਦਰੱਖਤ ਨੂੰ ਉਜਾੜਨਾ ਅਤੇ ਵਾਤਾਵਰਨ ਨੂੰ ਖਰਾਬ ਕਰਨਾ, ਉਹ ਚੀਜ਼ੇ ਆਪਦੇ ਮੰਨ ਲਓ ਵੀ ਇੱਕ ਕੁਤਾਹੀ ਕਰਦੇ ਹਾਂ ਆਪਾਂ, ਇੱਕ ਫਰਜ਼ ਨਹੀਂ ਨਿਭਾ ਰਹੇ। ਇਹ ਫਰਜ਼ ਆ ਆਪਣਾ ਵਾਤਾਵਰਨ ਸਾਫ਼ ਰੱਖਣਾ। ਇੱਕ ਦੂਜੀ ਬੇਨਤੀ ਆ ਹਰ ਇੱਕ ਕਿਸਾਨ ਨੂੰ, ਜਦੋਂ ਵੀ ਕਣਕ ਦਾ ਜਿਹੜਾ ਨਾੜ ਆ ਉਹਨੂੰ ਨਾ ਅੱਗ ਲਾਓ। ਕਣਕ ਦੇ ਨਾੜ ਨਾਲ ਦਰੱਖਤ ਬਹੁਤੇ ਜ਼ਿਆਦਾ ਮੱਚਦੇ ਨੇ। ਬਸ ਇਹੀ ਬੇਨਤੀ ਆ ਵੀ ਦਰੱਖਤ ਵੱਧ ਤੋਂ ਵੱਧ ਲਾਓ, ਅੱਗੇ ਜਵਾਕਾਂ ਦੇ ਭਵਿੱਖ ਬਾਰੇ ਸੋਚੋ। ਜਦ ਆਪਾਂ ਕਿਸੇ ਦਾ ਭਵਿੱਖ ਸੇਫ ਕਰਨ ਬਾਰੇ ਜਾਂ ਸਹੀ ਸੌਖਾ ਲੰਘਣ ਬਾਰੇ ਸੋਚਾਂਗੇ ਤਾਂ ਪਰਮਾਤਮਾ ਆਪਣਾ ਲੰਘਾਊਗਾ। ਮੇਰੀ ਜ਼ਿੰਦਗੀ ਦਾ ਤਜਰਬਾ, ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਵੀ ਜਦੋਂ ਆਪਾਂ ਕਿਸੇ ਦਾ ਸੋਚਾਂਗੇ ਤਾਂ ਪਰਮਾਤਮਾ ਆਪਣਾ ਚੰਗਾ ਕਰੂਗਾ। ਜਦੋਂ ਆਪਾਂ ਕਿਸੇ ਦਾ ਮਾੜਾ ਸੋਚਾਂਗੇ, ਆਪਾਂ ਲੱਖ ਕਮਾਈਆਂ ਕਰ ਲਈਏ, ਆਪਣਾ ਬੇੜਾ ਡੁੱਬਣਾ ਹੈ, ਆਪਣੀ ਔਲਾਦ ਦਾ ਡੁੱਬ ਡੁੱਬਣਾ, ਆਪਣੇ ਪੁੱਤ ਪੋਤਿਆਂ ਨੂੰ ਭਰਨੀਆਂ ਆਪਣੀਆਂ ਕਰ ਕਾਰਗ ਜਿਹੜੀਆਂ ਕਾਰਗੁਜ਼ਾਰੀਆਂ ਆਪਾਂ ਜਿਹੋ ਜਿਹੇ ਮਾੜੇ ਕੰਮ ਕਰਦੇ ਹਾਂ ਉਹ ਭੁਗਤਣੀਆਂ ਪੈਣੀਆਂ ਨੇ। ਚੰਗਾ ਕੰਮ ਕਰੋ, ਚੰਗੀ ਸੇਧ ਦਵੋ ਲੋ ਦੁਨੀਆ ਨੂੰ, ਚੰਗਾ ਸੇਧ ਲਵੋ, ਨਾ ਦੁੱਧ 'ਚ ਰਿਫਾਇੰਡ ਪਾਓ, ਨਾ ਭੁੱਕੀ ਵੇਚੋ, ਨਾ ਚਿੱਟਾ ਵੇਚੋ, ਇਹੋ ਜਿਹਾ ਕੰਮ ਕਰੋ, ਮਿਹਨਤ ਪਸੀਨਾ ਲਿਆਓ ਸਰੀਰ ਨੂੰ, ਪਸੀਨਾ ਆਊਗਾ ਬਿਮਾਰੀ ਨਹੀਂ ਲੱਗੂ। ਸਰੀਰ ਨੂੰ ਪਸੀਨਾ ਆਊਗਾ ਤਾਂ ਤੁਹਾਡਾ ਪੈਸਾ ਵੀ ਜਿਹੜਾ ਮਿਹਨਤ ਕੀਤੀ ਹੋਈ ਦਾ ਉਹ ਤੁਹਾਨੂੰ ਚਲਾਉਣ ਦਾ ਪਤਾ ਲੱਗੂ। ਜਦੋਂ ਤੁਸੀਂ ਚਿੱਟਾ ਵੇਚਦੇ ਹੋ, ਗੋਲੀਆਂ ਵੇਚਦੇ ਹੋ, ਜਾਂ ਕਿਸੇ ਭੈਣ ਭਾਈ ਦਾ ਹੱਕ ਖਾਂਦੇ ਹੋ, ਜਾਂ ਤੁਸੀਂ ਇੱਕ ਮੰਗਣ 'ਤੇ ਆਧਾਰ ਹੋ ਜਾਂਦੇ ਹੋ ਵੀ ਕੋਈ ਗੱਲ ਨਹੀਂ, ਅੱਜ ਫਲਾਨੇ ਭਾਈ ਤੋਂ ਮੰਗ ਕੇ ਖਾ ਲੈਂਦੇ ਹਾਂ, ਫਲਾਨੀ ਭੈਣ ਤੋਂ ਮੰਗ ਕੇ ਖਾ ਲੈਂਦੇ ਹਾਂ, ਫਲਾਨੇ ਮਾਮੇ ਤੋਂ ਜਾਂ ਚਾਚੇ ਤਾਏ ਤੋਂ ਮੰਗ ਕੇ ਖਾ ਲੈਂਦੇ ਹਾਂ, ਉਹ ਤੁਹਾਡੀ ਜ਼ਿੰਦਗੀ ਜ਼ਹਿਰ ਬ ਬੀਜਿਆ ਜਾਂਦਾ ਤੁਹਾਡੀ ਜ਼ਿੰਦਗੀ, ਤੁਸੀਂ ਉਹੋ ਜਿਹੀ ਹੋ ਜਾਂਦੇ ਹੋ, ਮੰਗਣ 'ਤੇ ਹੀ ਰਹਿ ਜਾਂਦੇ ਹੋ। ਮੰਗੋ ਨਾ, ਮਿਹਨਤ ਕਰੋ, ਜਿੰਨੀ ਵੱਧ ਤੋਂ ਵੱਧ ਹੁੰਦੀ ਹੈ ਮਿਹਨਤ ਕਰੋ। ਮਿਹਨਤ 'ਚ ਮਿਹਣਾ ਨਹੀਂ, ਮਿਹਣਾ ਤਾਂ ਮੰਗਣ 'ਚ ਹੈ, ਬਦਨਾਮੀ ਆ, ਤਾਂ ਜਿਸਮ ਦਿਖਾਉਣ 'ਚ ਆ ਅਤੇ ਜਿਸਮ ਢੱਕ ਕੇ ਕੰਮ ਕਰਨ 'ਚ ਕੋਈ ਬਦਨਾਮੀ ਨਹੀਂ। ਜਿੰਨਾ ਮਰਜ਼ੀ ਕੰਮ ਕਰ ਲਓ, ਕਿਹੋ ਜਿਹਾ ਵੀ ਕੰਮ ਕਰ ਲਓ। ਇੱਥੇ ਤੱਕਰ ਵੀ ਦੇਖ ਲਿਆ, ਹਰਿਆਣੇ 'ਚੋਂ ਆਉਂਦੇ ਨੇ ਲੋਕ, ਗੋਹਾ ਸਿੱਟ ਕੇ ਪੰਜ ਪੰਜ ਛੇ ਛੇ ਜਵਾਕ ਪਾਲ ਕੇ ਪੰਜਾਬ 'ਚ ਤੁਰੇ ਜਾਂਦੇ ਨੇ। ਯੂਪੀ 'ਚੋਂ ਆਉਂਦੇ ਨੇ ਲੋਕ, ਜੀਰੀ ਲਾ ਕੇ ਫੈਕਟਰੀਆਂ 'ਚ ਕੰਮ ਕਰਕੇ ਜਵਾਕ ਪਾਲ ਕੇ ਉੱਧਰ ਜਾ ਕੇ ਕੋਠੀਆਂ ਪਾ ਲੈਂਦੇ ਨੇ। ਕੀ ਸਾਡੇ ਪੰਜਾਬੀਆਂ ਨੂੰ ਕੀ ਹੋ ਗਿਆ ਜਿਹੜਾ ਅਸੀਂ ਕੈਨੇਡਾ 'ਚ ਚਲੇ ਜਾਂਦੇ ਹਾਂ, ਉੱਧਰ ਇਕੱਲਾ ਧੀ ਇਕੱਲਾ ਪੁੱਤ ਬਹਿ ਕੇ ਰੋਂਦਾ ਹੈ, ਅਸੀਂ ਇੱਧਰ ਬਹਿ ਕੇ ਰੋਈ ਜਾਂਦੇ ਹਾਂ। ਸਾਡੀ ਕੀ ਮਜਬੂਰੀ ਬਣ ਗਈ, ਕੀ ਨਹੀਂ ਹੁੰਦਾ। ਮੇਰੇ ਨਾਲ ਆ ਕੇ ਜਿਹੜਾ ਵੀ ਕੋਈ ਬੰਦਾ ਇਹ ਕਹਿੰਦਾ ਵੀ ਮੈਂ ਸਾਡੇ ਪੰਜਾਬ 'ਚ ਕੱਖ ਨਹੀਂ ਹੈਗਾ, ਮੇਰੇ ਕੋਲੇ ਆ ਜਾਓ, ਮੇਰੇ ਨਾਲ ਬਹਿ ਕੇ ਗੱਲ ਕਰ ਲਓ, ਮੇਰਾ ਨੰਬਰ ਲੈ ਲਓ, ਮੈਨੂੰ ਜਿੱਥੇ ਮਰਜ਼ੀ ਬੁਲਾ ਲਓ, ਮੈਂ ਦੱਸਣ ਨੂੰ ਤਿਆਰ ਹਾਂ ਵੀ ਪੰਜਾਬ 'ਚ ਸਭ ਕੁਛ ਆ। ਜਿਹੜਾ ਕੁਛ ਪੰਜਾਬ 'ਚ ਉਹ ਕਿਤੇ ਵੀ ਨਹੀਂ ਹੈਗਾ। ਕੰਮ ਕਰੋ ਘਰੇ, ਜਵਾਕਾਂ ਨੂੰ ਕੰਮ ਲਾਵੋ, ਜਵਾਕਾਂ ਨੂੰ ਖਾਣ ਪੀਣ ਨੂੰ, ਜਵਾਕਾਂ ਨੂੰ ਕੰਮ ਤੋਂ ਬਿਨਾਂ ਖੇਡਣ ਨੂੰ ਦਿਓ, ਸਾਰਾ ਕੁਛ ਟਾਈਮ ਦਿਓ ਜਵਾਕਾਂ ਨਾਲ ਬੈਠਣ ਦਾ, ਪਰ ਕਿਸੇ ਦਾ ਹੱਕ ਨਾ ਮਾਰੋ। ਆਪਦਾ ਘਰ ਭਰਨ ਵਾਸਤੇ ਕਿਸੇ ਭੈਣ ਭਾਈ ਦਾ ਘਰ ਨਾ ਉਜਾੜੋ, ਨਾ ਤੁਹਾਡਾ ਭਰਨ ਵਾਲੇ ਔਰ ਜਿਹੜਾ ਵੀ ਕੋਈ ਭਰਦਾ ਨਾ ਤਾਂ ਭਰੇ ਹੋਇਆ ਰਹਿਣਾ, ਨਾ ਜਿਹਦਾ ਉਜਾੜਦੇ ਹੋ ਉਹਦੇ ਪੱਲੇ ਨਹੀਂ ਕੁਛ ਰਹਿਣਾ। ਉਹ ਅੱਜ ਜਜ਼ਬਾਤੀ ਹੋ ਕੇ ਤੁਹਾਡੇ ਨਾਲ ਤੁਰ ਪਊਗਾ ਵੀ ਮੇਰੇ ਭੈਣ ਭਾਈ ਨੇ, ਪਰ ਜਿੱਦੇ ਉਹਨੂੰ ਪਤਾ ਲੱਗਣਾ ਮੇਰੇ ਦੁਸ਼ਮਣ ਤੀ, ਨਾ ਉਹਦੇ ਪੱਲੇ ਕੁਛ ਰਹਿਣਾ, ਨਾ ਉਹਦੇ ਨਾਲ ਜਿਹੜੇ ਖੜਨ ਵਾਲੇ ਨੇ ਉਹਨੂੰ ਕਹਿੰਦੇ ਨੇ ਵੀ ਇਹ ਕੰਮ ਸਹੀ ਨਹੀਂ ਜਾਂ ਗਲਤ ਹੈ ਇਹ, ਉੱਥੋਂ ਰੋਕਦੇ ਨੇ, ਉਹ ਨਹੀਂ ਰੁਕਦਾ, ਨਾ ਉਹਦੇ ਪੱਲੇ ਉਹ ਰਹਿਣੇ ਨੇ, ਨਾ ਜਿਹੜੇ ਅੱਜ ਉਹਦੇ ਨਾਲ ਤੁਰ ਰਹੇ ਨੇ ਉਹ ਰਹਿਣੇ ਨੇ।
ਠੀਕ ਹੈ।
ਉਹਦਾ ਬੇੜਾ ਬਿਠਾਉਣ ਲੱਗਦੇ ਹੋ ਤੁਸੀਂ ਲੋਕੋ। ਇਹ ਚੀਜ਼ ਨੂੰ ਮੇਰੀ ਸੁਣ ਸਮਝ ਲਓ ਵੀ ਤੁਸੀਂ ਦਰਖਤ ਲਾਓ, ਆਕਸੀਜਨ ਪੈਦਾ ਹੋਊਗੀ, ਕਿਸੇ ਦਾ ਭਲਾ ਕਰੋਗੇ ਤੁਹਾਡਾ ਭਲਾ। ਮੈਂ ਇਹ ਦਾਅਵੇ ਨਾਲ ਕਹਿ ਸਕਦਾ, ਮੈਂ ਇੱਕ ਦੁਨੀਆ 'ਤੇ ਉਹ ਇਨਸਾਨ ਆ ਵੀ ਨਾ ਮੈਂ ਕਿਸੇ ਬਾਬੇ ਨੂੰ, ਨਾ ਮੈਂ ਕਿਸੇ ਪੀਰ ਨੂੰ, ਨਾ ਮੈਂ ਕਿਸੇ ਦੇਵੀ ਨੂੰ, ਨਾ ਮੈਂ ਦੇਵਤੇ ਨੂੰ ਮਾੜਾ ਨਹੀਂ ਕਹਿੰਦਾ, ਨਾ ਮੈਂ ਕਿਸੇ ਨੂੰ ਮੰਨਦਾ। ਜੇ ਮੈਂ ਮੰਨਦਾ ਸਿਰਫ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ। ਜਿਹਦਾ ਹੈਗਾ ਵੀ ਮੈਂ ਦੇਵੀ ਨੂੰ ਮੰਨਣਾ ਉਹ ਮੰਨੇ, ਜਿਹਦਾ ਜੀਅ ਕਰਦਾ ਮੈਂ ਪੀਰ ਨੂੰ ਮੰਨਣਾ ਮੰਨੇ, ਪਰ ਇੱਕ 'ਤੇ ਖੜ੍ਹ ਜਾਓ। ਥਾਂ ਥਾਂ ਫਿਰਨ ਵਾਲਿਆਂ ਦਾ ਕੁਛ ਨਹੀਂ ਬਣਨਾ, ਕੱਖ ਨਹੀਂ ਬਣਨਾ। ਇੱਕ ਥਾਵੇਂ ਖੜੋਗੇ, ਰੁੱਖ ਲਾਵੋਗੇ, ਧੀਆਂ ਹੋਣਗੀਆਂ ਅਤੇ ਰੁੱਖ ਹੋਣਗੇ ਤਾਂ ਸਭ ਕੁਛ ਹੋਊਗਾ। ਜਿਹੜਾ ਕਹਿੰਦਾ ਮੇਰੇ ਪੁੱਤ ਹੋਵੇ, ਧੀ ਨਾ ਹੋਵੇ, ਔਰ ਮੋਟਰ 'ਤੇ ਰੁੱਖ ਨਾ ਹੋਵੇ, ਘਰੇ ਰੁੱਖ ਨਾ ਹੋਵੇ, ਉਹਦੇ ਕੁਛ ਵੀ ਨਹੀਂ ਰਹਿਣਾ। ਇਹ ਮੇਰਾ ਬੋਲਿਆ ਯਾਦ ਰੱਖ ਲਿਓ। ਅੱਜ ਕਿਹਾ ਸੱਚ ਕੌੜਾ ਲੱਗੂ, ਪਰ ਤੁਹਾਨੂੰ ਆਉਣ ਵਾਲੀ ਤੁਹਾਡੀ ਜ਼ਿੰਦਗੀ 'ਚ ਪਤਾ ਲੱਗੂ ਵੀ ਅਵਤਾਰ ਕੀ ਕਹਿੰਦਾ, ਕਿਉਂ ਕਹਿੰਦਾ, ਕਿਹਾ ਉਹਦਾ ਕਿੰਨਾ ਕੁ ਸੱਚ ਹੈ, ਤੁਹਾਨੂੰ ਪਤਾ ਲੱਗ ਜੂਗਾ। ਇੱਕ ਧੀਆਂ, ਇੱਕ ਦਰਖਤ, ਰੁੱਖ ਜਿੰਨੇ ਲਾ ਸਕਦੇ ਹੋ। ਜਿਹਦੇ ਘਰ 'ਚ ਧੀਆਂ ਨੇ ਉਹਨਾਂ ਨੇ ਤਰੱਕੀ ਕੀਤੀ ਆ। ਮੈਂ ਬਹੁਤੀ ਗੱਲ ਨਹੀਂ ਕਹਿਣਾ ਚਾਹੁੰਦਾ, ਮੈਂ ਇਹੀ ਕਹਿਣਾ ਵੀ ਧੀਆਂ ਅਤੇ ਦਰਖਤਾਂ ਨੂੰ ਬਚਾ ਲਓ।
ਧੀਆਂ ਨੇ ਜਿਹੜੀਆਂ ਉਹ ਤਰੱਕੀ ਕਰਨਗੇ ਘਰ, ਜਿਹੜੇ ਘਰਾਂ 'ਚ ਧੀਆਂ ਨਹੀਂ ਹੋਈਆਂ, ਇੱਕ ਘਰ ਇੱਕ ਬੰਦਾ ਉਂਗਲੀ ਖੜੀ ਕਰਕੇ ਪੂਰੇ ਪੰਜਾਬ 'ਚ ਆ ਕੇ ਕਹੇ ਵੀ ਮੇਰੇ ਧੀ ਨਹੀਂ, ਮੈਂ ਐਡਾ ਵੱਡਾ ਕਰੋੜਪਤੀ ਬਣ ਗਿਆ। ਔਰ ਰੋਂਦਾ ਉਹ ਅੱਖਾਂ 'ਚ ਘਸੁੰਨ ਦੇ ਦੇ ਕੇ ਰਾਤ ਨੂੰ, ਜਿਹੜਾ ਕਰੋੜਪਤੀ ਦੀ ਉਹ ਮੇਰੇ ਧੀ ਕਿਉਂ ਨਹੀਂ ਹੈਗੀ। ਇੱਕ ਧੀਆਂ ਨੂੰ ਤੇ ਦਰਖਤਾਂ ਨੂੰ ਬਚਾਓ, ਮੇਰੀ ਬੇਨਤੀ ਆ। ਮੇਰੇ ਕੋਲੋਂ ਕੋਈ ਗਲਤੀ ਹੋ ਗਈ ਮਾਫ ਕਰਿਓ, ਪਰ ਹਰ ਇੱਕ ਦਾ ਸਾਥ ਦੇਵੋ, ਕੋਈ ਕਿੰਨੇ ਵੀ ਜੋਗੇ ਹੈਗੇ ਹੋ ਸਾਥ ਦੇਵੋ, ਪਰ ਮਾੜੇ ਬੰਦੇ ਤੋਂ ਬਚੋ, ਨਸ਼ਾ ਨਾ ਵੇਚੋ, ਰਮੈ- ਰਫੈਂਡ ਦੁੱਧ 'ਚ ਨਾ ਪਾਵੋ। ਤੇ ਦੂਜੀ ਗੱਲ, ਜਿਹਦੇ ਨਾਲ ਬਹਿ ਕੇ ਖਾ ਲਿਆ ਉਹਦੇ ਨਾਲ ਧੋਖਾ ਨਾ ਕਰੋ। ਮੇਰੀ ਬੇਨਤੀ ਆ ਪੰਜਾਬ ਵਾਲਿਓ, ਖਾਸ ਕਰਕੇ ਤੁਹਾਨੂੰ ਵੀ ਪੰਜਾਬ 'ਚ ਹਾਂ, ਕੈਨੇਡਾ, ਅਮਰੀਕਾ, ਜਿੱਥੇ ਝੰਡੇ ਗੱਡੋ, ਬਹੁਤ ਵ- ਵਧੀਆ ਗੱਲ ਆ, ਗੱਡੋ ਝੰਡੇ ਗੱਡ ਦੋ ਪੂਰੇ, ਕੋਈ ਨਹੀਂ ਦਿੱਕਤ, ਪਰ ਮੁੜ ਕੇ ਪੰਜਾਬ ਆਓ, ਪੰਜਾਬ ਨੂੰ ਸਾਂਭੋ, ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨਵਾਦ ਜੀ, ਧੰਨਵਾਦ ਜੀ, ਬਹੁਤ ਬਹੁਤ।